ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ। ਮੈਂ ਹੁਣ ਬਿਨਾਂ ਸਮਾਂ ਗਵਾਏ, ਕਿਉਂਕਿ ਗਰਮੀ ਤੇ ਹੁੰਮਸ ਦਾ ਮੌਸਮ ਹੈ, ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਹੋਏ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਰਸਮੀ ਤੌਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰਨ। ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਜੀ।
ਨਹਿਰਾਂ ਦੋ ਤਿੰਨ ਰਹਿ ਗਈਆਂ ਸਾਡੀਆਂ ਪੱਕੀਆਂ ਹੋਣ ਵਾਲੀਆਂ। ਇੱਕ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਵੀ ਤਕਰੀਬਨ ਸਾਨੂੰ ਖੇਤੀ ਛੱਡੀ ਨੂੰ ਵੀ 15-18 ਸਾਲ ਹੋ ਗਏ ਆ, ਤੇ ਮੈਂ ਜਦੋਂ ਪੜ੍ਹਦੇ ਟਾਈਮ ਖੇਤੀ ਕਰਦੇ ਸਾਂ, ਉਦੋਂ ਇਹਨਾਂ ਨਹਿਰਾਂ 'ਚ ਪਾਣੀ ਜ਼ਰੂਰ ਥੋੜ੍ਹਾ ਬਹੁਤਾ ਦੇਖਦੇ ਸਾਂ। 25 ਸਾਲਾਂ ਬਾਅਦ ਤੁਸੀਂ ਟੇਲ ਤੇ ਪਾਣੀ ਕਢਾਇਆ, ਅਸੀਂ ਤੁਹਾਡੇ ਦਿਲੋਂ ਰਿਣੀ ਹਾਂ। ਆਸ ਕਰਦਾ ਵੀ ਤੁਸੀਂ ਹੋਰ ਤਰੱਕੀ ਕਰੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਇੰਨਾ ਕੁਛ ਕਹਿੰਦਾ ਖਿਮਾ ਦਾ ਜਾਚਕ ਕਰੋ। ਧੰਨਵਾਦ ਕਰਦਾ ਵੀ ਤੁਸੀਂ ਮੇਰੀ ਇੱਜ਼ਤ ਰੱਖੀ। ਇੱਥੇ ਕਈਆਂ ਬੰਦਿਆਂ ਨੇ ਮੰਚ ਦੀਆਂ ਜ਼ਿਆਦੀਆਂ ਤੇ ਇਹ ਪੂਰੀਆਂ ਨਹੀਂ ਹੋਣੀਆਂ। 8000 ਕੁਰਸੀ ਮਾਨ ਸਾਹਿਬ ਅਸੀਂ ਮੰਗਾਈ ਸੀ। ਪੁਲਿਸ ਵਾਲੇ ਵੀਰ ਵੀ ਕਹਿੰਦੇ ਰਹੇ ਵੀ ਹੋਰ ਕੁਰਸੀ, ਪੰਡਾਲ ਸਾਡਾ ਛੋਟਾ ਪੈ ਗਿਆ। ਇਹਦੇ ਵਾਸਤੇ ਮੈਂ ਪਬਲਿਕ ਤੋਂ ਮਾਫੀ ਮੰਗਦਾ ਵੀ ਮੈਂ ਤੁਹਾਨੂੰ ਜਿੰਨਾ ਪ੍ਰਬੰਧ ਅਸੀਂ ਕੀਤਾ ਸੀ, ਉਹਦੇ ਨਾਲੋਂ ਵੱਧ ਤੁਸੀਂ ਆਏ ਹੋ। ਮੈਂ ਤੁਹਾਡਾ ਬਹੁਤ
ਸੋ ਪਠਾਨ ਮਾਜਰਾ ਸਾਹਿਬ, ਤੁਹਾਨੂੰ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਪਹਿਲਾਂ ਇਲੈਕਸ਼ਨਾਂ ਵੇਲੇ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ, ਅੱਜ ਵੀ ਤੁਸੀਂ, ਉਹ ਵੀ ਹੋਣਗੀਆਂ। ਪਿੰਡਾਂ 'ਚ ਗਰਾਊਂਡ ਬਣਾਏ ਜਾਣਗੇ, ਹਰ ਪਿੰਡ 'ਚ ਗਰਾਊਂਡ ਬਣਾਵਾਂਗੇ, ਟੋਭੇ ਠੀਕ ਕਰਾਂਗੇ ਸਾਰੇ, ਲਾਇਬ੍ਰੇਰੀਆਂ ਬਣਾਵਾਂਗੇ, ਸਕੂਲਾਂ ਦੇ ਸਮਾਰਟ ਕਮਰੇ ਬਣਨਗੇ, ਸਕੂਲ ਆਫ ਐਮੀਨੈਂਸ ਬਣਨਗੇ, ਬੱਚੇ ਸਾਡੇ ਪੜ੍ਹ ਪੜ੍ਹ ਕੇ ਵੱਡੇ ਅਫਸਰ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਆਬਾਦ ਰਹੋ।
ਹੁਣ ਕੁਝ ਸਨਮਾਨ ਨੇ ਮਾਨਯੋਗ ਮੁੱਖ ਮੰਤਰੀ ਵੱਲੋਂ ਕਰੇ ਜਾ ਰਹੇ ਨੇ। ਜੀਐਸਏ ਇੰਡਸਟਰੀ, ਜਿਨ੍ਹਾਂ ਦੇ ਚੇਅਰਮੈਨ ਜਤਿੰਦਰ ਸਿੰਘ ਤੇ ਜਗਦੀਸ਼ ਕੁਮਾਰ ਜੀਐਮ। ਇਸ ਇੰਡਸਟਰੀ ਨੇ ਸਰ ਸਨੌਰ ਹਲਕੇ ਦੇ ਲਈ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਬੜਾ ਵੱਡਾ ਕਦਮ ਉਠਾਇਆ। ਨਾਲ ਹੀ ਅਸੀਂ ਹਲਕਾ ਸਨੌਰ ਵੱਲੋਂ ਸਨਮਾਨਿਤ ਕਰ ਰਹੇ ਹਾਂ ਕੈਬਨਿਟ ਮੰਤਰੀ ਸਰਦਾਰ ਹਰਮੀਤ ਸਿੰਘ ਜੀ ਖੱਟੀਆਂ, ਸਾਰੇ ਐਮਐਲਏ ਸਾਹਿਬਾਨ ਸਿੰਘ ਜੌੜਾ ਮਾਜਰਾ, ਗੁਰਦੇਵ ਸਿੰਘ ਦੇਵਮਾਨ, ਕੁਲਵੰਤ ਸਿੰਘ ਬਾਜੀਗਰ ਅਤੇ ਗੁਰਲਾਲ ਰੰਧਾਵਾ ਜੀ।
ਇਹ ਤੇ ਪਹਿਲਾਂ 5 ਕਰੋੜ ਰੁਪਏ ਪਾਸ ਹੋਇਆ, ਫਿਰ ਉਸ ਤੋਂ ਬਾਅਦ 3 ਕਰੋੜ ਰੁਪਏ ਐਕਸਟੈਂਡ ਜਦੋਂ ਦਿੱਤਾ, ਜਦੋਂ ਬਾਹਰ ਖਜ਼ਾਨਾ ਬਣਨਾ ਸੀ, ਉਹਦੇ ਕਰਕੇ 3 ਕਰੋੜ ਹੋਰ ਮਿਲਿਆ, 8 ਕਰੋੜ ਰੁਪਏ ਦੇ ਵਿੱਚ ਇਹ ਬਿਲਡਿੰਗ ਤਿਆਰ ਹੋਈ। ਤਕਰੀਬਨ 1.75 ਸਾਲਾਂ ਦੇ ਵਿੱਚ ਬਿਲਡਿੰਗ ਤਿਆਰ ਹੋਈ। ਮੈਂ ਕਹਿ ਸਕਦਾ ਵੀ ਕਰਮਾਂ ਵਾਲਾ ਵੀ ਮੈਂ ਆਪ ਹੀ ਇਹਦਾ ਨੀਂਹ ਪੱਥਰ ਰੱਖਿਆ ਤੇ ਆਪ ਹੀ ਇਹਦਾ ਉਦਘਾਟਨ ਕਰਾਇਆ। ਨਹੀਂ ਤੇ ਐਸਡੀਐਮ ਵੀ ਸਾਡੇ ਉਹੀ ਐਸਡੀਐਮ ਆ ਜਿਹਨੇ ਨੀਂਹ ਪੱਥਰ ਰਖਾਇਆ ਸੀ, ਉਹੀ ਐਸਡੀਐਮ ਜਿਹਨੇ ਉਦਘਾਟਨ ਕਰਵਾਇਆ।
ਤੇ ਇਹ ਬਹੁਤ ਘੱਟ ਵੇਖਣ ਨੂੰ ਮਿਲਿਆ, ਨਹੀਂ ਤੇ ਬਿਲਡਿੰਗਾਂ ਨੀਂਹ ਪੱਥਰ ਰੱਖੇ ਜਾਂਦੇ ਹੁੰਦੇ ਆ ਤੇ ਬੜੇ ਬੜੇ ਸਾਲ ਉਹਨਾਂ ਦਾ ਕੰਮ ਚੱਲਦਾ ਰਹਿੰਦਾ। ਤੇ ਬਹੁਤ ਸਾਰਿਆਂ ਨੇ ਸਹਿਯੋਗ ਕੀਤਾ, ਅਫਸਰ ਸਾਹਿਬਾਨਾਂ ਨੇ, ਐਸਡੀਐਮ ਸਾਹਿਬ ਦਾ ਬਹੁਤ ਵਧੀਆ ਰੋਲ ਆ, ਸੀਐਮ ਸਾਹਿਬ ਦਾ ਬਹੁਤ ਧੰਨਵਾਦ ਦਿਲੋਂ ਵੀ ਉਹਨਾਂ ਨੇ 8 ਕਰੋੜ ਰੁਪਈਆ ਦੇ ਕੇ ਇਸ ਹਲਕੇ ਦੇ ਵਿੱਚ ਇਹਦਾ ਵਧੀਆ ਕੰਪਲੈਕਸ ਬਣਾ ਕੇ।
ਕਿਸ ਤਰ੍ਹਾਂ ਦੇ ਫਾਇਦੇ ਹੋਣਗੇ ਲੋਕਾਂ ਨੂੰ?
ਇੱਥੇ ਲੋਕ ਜਿਸ ਤਰ੍ਹਾਂ ਸਾਡੇ ਪਹਿਲੋਂ ਬਹਿਣ ਖਲੋਣ ਦੀ ਜਗ੍ਹਾ ਨਹੀਂ ਹੈਗੀ, ਆਹ ਦਰਖਤ ਸੀ ਇੱਕ, ਇੱਥੇ ਖੜੇ ਰਹਿੰਦੇ ਹੁੰਦੇ, ਵਿਚਾਰਿਆਂ ਨੇ ਬੈਠੇ ਰਹਿਣਾ। ਹੁਣ ਇੱਥੇ ਬਹਿਣ ਨੂੰ ਜਗ੍ਹਾ ਆ, ਬਹੁਤ ਵਧੀਆ ਜਿਹੜੀ ਫੁੱਲ ਟੋਟਲ ਏਸੀ ਆ।
ਫੁੱਲੀ ਏਸੀ ਹੈ।
ਹੁਣ ਕੋਈ ਇਹੋ ਜਿਹਾ ਕਮਰਾ ਨਹੀਂ ਜਿੱਥੇ ਏਸੀ ਨਹੀਂ ਹੈਗਾ ਤੇ ਬਹੁਤ ਵਧੀਆ, ਬਹੁਤ।
ਪਠਾਨ ਸਾਹਿਬ, ਮੈਂ ਤੁਹਾਡੀ ਸਪੀਚ ਸੁਣ ਰਿਹਾ ਸੀ, ਭਗਵੰਤ ਮਾਨ ਸਾਹਿਬ ਤੋਂ ਕੀ ਕੁਝ ਡਿਮਾਂਡ ਕੀਤੀਆਂ ਨੇ?
ਮੈਂ ਡਿਮਾਂਡ ਇੱਕ ਤੇ ਸਾਡੇ ਪਾਣੀ ਦੀ ਮਾਰ ਤੇ ਇੱਥੇ ਜਿਹੜੀਆਂ ਜ਼ਮੀਨਾਂ ਐਕਵਾਇਰ ਹੋਣ ਵਾਲੀਆਂ, ਉਹਨਾਂ ਦੀ ਡਿਮਾਂਡ ਕੀਤੀ। ਇੱਕ ਸਾਡੇ ਜਿਹੜਾ ਹਸਪੀਟਲ ਆ, ਇਹਨੂੰ ਅਪਗ੍ਰੇਡ ਕਰਾਉਣ ਵਾਸਤੇ ਮੰਗ ਕੀਤੀ। ਉਸ ਤੋਂ ਬਾਅਦ 10 ਕਰੋੜ ਰੁਪਈਆ ਮੀਰਾਪੁਰ ਕਾਲਜ ਵਾਸਤੇ ਮੰਗਿਆ ਤੇ ਸੜਕਾਂ ਚੌੜੀਆਂ, ਜਿਵੇਂ ਸਭ ਤੋਂ ਵੱਧ ਪੰਜਾਬ ਤੋਂ ਇੱਕ ਇਹ ਹੋਊਗਾ ਤੇ ਸਨੌਰ ਹਲਕਾ ਜਿੱਥੇ ਕੰਬਾਈਨਾਂ ਹੋਣਗੀਆਂ, ਉਹਦੇ ਵਾਸਤੇ ਸੜਕਾਂ ਚੌੜੀਆਂ ਵਾਸਤੇ, ਗੁਰੂ ਘਰ ਜਿਹੜੇ ਸਾਡੇ ਆ, ਗੁਰੂ ਘਰਾਂ ਦੀਆਂ ਜਿਹੜੀਆਂ ਸੜਕਾਂ ਉਹ ਚੌੜੀਆਂ ਕੀਤੀਆਂ ਜਾਣ। ਕਾਫੀ ਜਿਹੜੀਆਂ ਉਹ ਮੰਗਾਂ ਸੀ, ਜਿਹੜੇ ਪਾਣੀ ਦੇ ਰਿਲੇਟਡ, ਜੰਗਲਾਤ ਦੇ ਏਰੀਏ ਦੇ ਵਿੱਚ ਤਾਰਾਂ ਲੱਗਣ ਵਾਲੀਆਂ ਉਹ, ਤੇ ਲੜਕੀਆਂ ਵਾਸਤੇ ਕਾਲਜ ਮੰਗਿਆ, ਜਿਹੜਾ ਸਾਡੀਆਂ ਧੀਆਂ ਵੀ ਦੂਰ ਜਾਂਦੀਆਂ, ਉਹਨਾਂ ਵਾਸਤੇ ਸਾਨੂੰ ਪੈਸੇ ਦਿੱਤੇ ਜਾਣ। ਕਾਫੀ ਮੰਗਾਂ ਜਿਹੜੀਆਂ ਸਾਡੀਆਂ ਕਿਸਾਨਾਂ ਨੇ, ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ ਤੇ ਸਾਰੇ ਮੇਰੇ ਸੱਜਣਾ ਮਿੱਤਰਾਂ ਯਾਰਾਂ ਦੋਸਤਾਂ ਦਾ ਵੀ ਜਿਹੜਾ ਇੱਥੇ ਆਏ ਤੇ ਸਾਨੂੰ ਹੌਸਲਾ ਅਫਜ਼ਾਈ ਕੀਤੀ।